ਦੋਸਤੋ, ਆਪਾਂ ਦਸੰਬਰ ਦੇ ਮਹੀਨੇ ਦੇ ਵਿੱਚ ਖੜ੍ਹੇ ਹਾਂ ਜੀ ਅਤੇ ਤੁਸੀਂ ਇਹ ਬੂਟਾ ਦੇਖ ਸਕਦੇ ਹੋ ਅਮਰੇ ਦਾ, ਹੁਣ ਵੀ ਫਲ ਲੱਗਿਆ ਹੋਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਜਿਹੜਾ ਇਹ ਬੂਟਾ ਹੈ ਜੀ, ਇਹ ਹੈਗਾ ਜੀ ਅਮਰੇ ਦਾ। ਇਹਨੂੰ ਪੰਜਾਬੀ ਦੇ ਵਿੱਚ ਆਪਾਂ ਅਮਰਾ ਕਹਿ ਦਿੰਦੇ ਹਾਂ, ਇੰਗਲਿਸ਼ ਦੇ ਵਿੱਚ ਇਹਦਾ ਨਾਂ ਹੈ ਜੀ ਆਪਣਾ ਅੰਬਰੇਲਾ ਟਰੀ ਜੀ। ਇਹਨੂੰ ਕੱਟ ਕੇ ਲਾ ਦੇ, ਦੁਬਾਰਾ ਕੱਟ ਦੇ, ਖੜ੍ਹ ਜਾ ਤੇ ਨਾ ਨਾ ਇੱਥੋਂ ਹੀ ਸ਼ੁਰੂ ਕਰਦੇ। ਇਹਨੂੰ ਇੰਗਲਿਸ਼ ਦੇ ਵਿੱਚ ਆਪਾਂ ਅੰਬਰੇਲਾ ਟੀ ਟਰੀ ਕਹਿੰਦੇ ਆ ਜੀ। ਅਤੇ ਅੰਬਰੇਲਾ ਟਰੀ ਦੇ ਵਿੱਚ ਹੁਣ ਤੁਸੀਂ ਫਲ ਲੱਗੇ ਦੇਖ ਸਕਦੇ ਹੋ। ਆਹ ਦੇਖੋ ਜੀ, ਇੱਕ ਸਾਈਜ਼ ਅਤੇ ਉਹ ਇੱਦੋਂ ਵੱਡਾ ਸਾਈਜ਼ ਆ ਅਤੇ ਆਹ ਛੋਟਾ ਸਾਈਜ਼ ਆ। ਹੁਣ ਇਹ ਫਰੂਟ ਆ ਜੀ ਜਿਹੜਾ, ਇਹ ਥੋੜ੍ਹਾ ਜਿਹਾ ਡੈਮੇਜ ਹੋ ਜਾਏਗਾ ਕਿਉਂਕਿ ਸਰਦੀ ਦੇ ਵਿੱਚ ਇਹ ਡੈਜ਼ੀਡਿਊ ਹੋ ਜਾਂਦਾ, ਇਹ ਪੱਤੇ ਝਾੜ ਜਾਂਦਾ। ਜਿਹੜੇ ਟਰੋਪੀਕਲ ਸਟੇਟ ਨੇ ਜਿਵੇਂ ਕੇਰਲਾ ਵਗੈਰਾ ਨੇ, ਉੱਥੇ ਇਹ ਜਿਹੜਾ ਹੈ ਜੀ ਇਹ ਪੱਤੇ ਨਹੀਂ ਝਾੜਦਾ, ਸਾਰਾ ਸਾਲ ਫਲ ਦਿੰਦਾ। ਆਪਣੇ ਕੋਲੇ ਦਿੱਕਤ ਕੀ ਆ ਜਾਂਦੀ ਆ, ਆਪਣੇ ਹੁਣ ਇਹ ਠੰਡ ਜ਼ਿਆਦਾ ਹੈ ਜੀ ਅਤੇ ਇਸ ਕਰਕੇ ਇਹਨੇ ਪੱਤੇ ਝਾੜ ਜਾਣੇ ਆ, ਪਰ ਫਰਵਰੀ ਦੇ ਵਿੱਚ ਇਹ ਫੇਰ ਚੱਲ ਪਊਗਾ। ਮੈਂ ਦੇਸੀ ਬੂਟਿਆਂ ਦੇ ਵੀ ਟਰਾਇਲ ਕਰਦਾ ਵੀ ਸ਼ਾਇਦ ਉਹ ਥੋੜ੍ਹੇ ਜਿਹੇ ਵੱਡੇ ਹੋ ਜਾਣ। ਜਿਹੜੇ ਗ੍ਰਾਫਟਡ ਬੂਟੇ ਨੇ ਉਹ ਘੱਟ ਵੱਡੇ ਹੁੰਦੇ ਨੇ ਅਤੇ ਦਿੱਕਤ ਕੀ ਆ ਕਿ ਫਿਰ ਉਹ ਛੋਟੇ ਹੀ ਰਹਿੰਦੇ ਨੇ, ਜ਼ਿਆਦਾ ਵੱਧਦੇ ਨਹੀਂ, ਜਾਂ ਨੂੰ ਫਰੂਟ ਆ ਜਾਂਦਾ ਜਾਂ ਨੂੰ ਸਰਦੀ ਆ ਜਾਂਦੀ ਆ ਜੀ, ਇਸ ਕਰਕੇ ਉਹਨਾਂ ਦੀ ਗਰੋਥ ਨਹੀਂ ਵੱਧਦੀ। ਮੈਂ ਦੇਸੀ ਬੂਟਾ ਵੀ ਲਾਇਆ, ਇਹਦਾ ਵੀ ਆਪਾਂ ਇਹਦਾ ਸਾਈਜ਼ ਵੱਡਾ ਕਰਕੇ ਦੇਖੀਏ ਅਤੇ ਬਹੁਤ ਵਧੀਆ ਫਲ ਆ ਜੀ ਇਹ। ਇਹਨੂੰ ਫਲ ਨੂੰ ਖਾ ਵੀ ਸਕਦੇ ਹਾਂ ਜੀ ਆਪਾਂ ਕੱਚਾ, ਥੋੜ੍ਹਾ ਜਿਹਾ ਕੱਚੇ ਅੰਬ ਵਰਗਾ ਟੇਸਟ ਹੁੰਦਾ ਜੀ ਇਹਦਾ ਜਦੋਂ ਕੱਚਾ ਹੁੰਦਾ। ਪੱਕ ਕੇ ਥੋੜ੍ਹੀ ਜਿਹੀ ਮਿਠਾਸ ਹੁੰਦੀ ਹੈ ਪਰ ਖਟਾਸ ਰਹਿੰਦੀ ਹੈ ਜੀ ਇਹਦੇ 'ਚ। ਅਤੇ ਦੂਸਰਾ ਜੀ ਇਹਦਾ ਜਿਹੜਾ ਸਭ ਤੋਂ ਵਧੀਆ ਕੰਮ ਆ ਜੀ, ਇਹ ਆਪਾਂ ਅਚਾਰ ਪਾ ਸਕਦੇ ਹਾਂ। ਅੰਬ ਦੇ ਅਚਾਰ ਨਾਲੋਂ ਵੀ ਵਧੀਆ ਅਚਾਰ ਬਣਦਾ ਜੀ ਇਹਦਾ। ਅਤੇ ਇਹਨੂੰ ਤੋੜ ਕੇ ਬਸ ਜੋ ਮਸਾਲਾ ਆਪਾਂ ਅੰਬ ਦੇ ਅਚਾਰ 'ਚ ਪਾਉਂਦੇ ਹਾਂ ਉਹਦੇ 'ਚ ਪਾ ਲਓ, ਜਾਂ ਫਿਰ ਕਈ ਵਾਰ ਆਪਣੇ ਕੋਲ ਅੰਬ ਦੇ ਅਚਾਰ ਦਾ ਤੇਲ ਬਚ ਜਾਂਦਾ ਥੱਲੇ ਅਤੇ ਉਹ ਉਹ ਮਸਾਲਾ ਵੀ ਬਚਿਆ ਹੁੰਦਾ, ਉਹਦੇ ਵਿੱਚ ਇਹਨੂੰ ਕੱਟ ਕੇ ਪਾ ਲਓ ਜੀ, ਇਹ ਅਚਾਰ ਬਹੁਤ ਵਧੀਆ ਬਣਦਾ ਜੀ ਇਹਦਾ। ਅਤੇ ਹੁਣ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਬੂਟਾ ਵਧੀਆ ਫਲਾ ਕਰ ਰਿਹਾ ਅਤੇ ਫਲ ਵੀ ਵਧੀਆ ਚੱਕ ਰਿਹਾ। ਪਹਿਲੇ ਤੋਂ ਦੂਜੇ ਸਾਲ ਇਹ ਆਪਾਂ ਨੂੰ ਫਲ ਦੇਣਾ ਸ਼ੁਰੂ ਕਰ ਦਿੰਦਾ ਜੀ ਅਤੇ ਥੋੜ੍ਹਾ ਥੋੜ੍ਹਾ ਫਲ ਹੋ ਕੇ ਸ਼ੁਰੂ ਹੋ ਜਾਂਦਾ, ਜਿਵੇਂ ਆਪਣੇ ਪਾਈਆ ਖੰਡ ਅੱਧਾ ਕਿੱਲੋ ਹੋ ਗਿਆ ਪਹਿਲੇ ਦੂਜੇ ਸਾਲ 'ਚ, ਫਿਰ ਤਿੰਨ ਚਾਰ ਕਿੱਲੋ ਫਲ, ਪੰਜ ਕਿੱਲੋ ਆਮ ਦੇ ਜਾਂਦਾ। ਪੰਜ ਕਿੱਲੋ ਦਾ ਅਚਾਰ ਆਪਾਂ ਤੋਂ ਸਾਲ ਭਰ ਇੱਕ ਫੈਮਿਲੀ ਲਈ ਮੁੱਕਦਾ ਨਹੀਂ ਜੀ। ਇਹ ਘਰ 'ਚ ਬੜਾ ਸੋਹਣਾ ਜਿਹਾ ਦਰਖਤ ਲੱਗਦਾ ਜੀ ਅਤੇ ਬੜਾ ਵਧੀਆ ਵੱਧ ਰਿਹਾ। ਹੁਣ ਦੇਸੀ ਬੂਟੇ ਕੋਲੇ ਚੱਲਦੇ ਹਾਂ ਜੀ ਆਪਾਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਪਰ ਉਹਨੇ ਫਲ ਨਹੀਂ ਦਿੱਤਾ ਹੋਇਆ, ਇਸ ਨੇ ਫਲ ਦਿੱਤਾ। ਦੇਸੀ ਬੂਟਾ ਕਿਵੇਂ ਸਾਲ ਫਲ ਦਊਗਾ ਉਹ ਆਪਾਂ ਨੂੰ ਆਉਣ ਵਾਲਾ ਸਮਾਂ ਦੱਸੂਗਾ ਜੀ। ਆਜੋ ਆਪਾਂ ਦੇਖਦੇ ਹਾਂ ਜੀ। ਦੋਸਤੋ, ਇਹ ਤੁਸੀਂ ਦੇਸੀ ਫਲ, ਇਹਦਾ ਦੇਸੀ ਅਮਰੇ ਦਾ ਬੂਟਾ ਦੇਖ ਸਕਦੇ ਹੋ, ਅੰਬਰੇਲਾ ਟਰੀ ਦਾ। ਇਹ ਇੱਕ ਸਾਲ ਦਾ ਬੂਟਾ ਹੈ ਜੀ। ਪਿਛਲੀ ਵਾਰ ਆਪਾਂ ਫਰਵਰੀ ਦੇ ਵਿੱਚ ਲਾਇਆ ਸੀ, ਹੁਣ ਦਸੰਬਰ ਦੇ ਵਿੱਚ ਮਹੀਨੇ ਦੇ ਵਿੱਚ ਆਪਾਂ ਖੜ੍ਹੇ ਹਾਂ। ਇਹਦੀ ਗਰੋਥ ਤਕਰੀਬਨ ਮੇਰੇ ਜਿੱਡੀ ਹੋ ਗਈ ਹੈ, ਯਾਨੀ ਪੰਜ ਛੇ ਫੁੱਟ ਦਾ ਇਹ ਬੂਟਾ ਹੋ ਚੁੱਕਿਆ। ਤਕਰੀਬਨ ਜਦੋਂ ਲਾਇਆ ਸੀ ਇੱਕ ਡੇਢ ਫੁੱਟ ਦਾ ਬੂਟਾ ਸੀ। ਇੱਕ ਸਾਲ 'ਚ ਇੰਨੀ ਕੁ ਗਰੋਥ ਕੀਤੀ ਆ। ਹੁਣ ਆਉਣ ਵਾਲੇ ਸਾਲ ਦੇ ਵਿੱਚ ਕਿੰਨੀ ਗਰੋਥ ਕਰੇਗਾ, ਕਿੱਡਾ ਹੋਏਗਾ ਅਤੇ ਕਦੋਂ ਫਲ ਲੱਗੇਗਾ, ਇਹ ਆਪਾਂ ਨੂੰ ਆਉਣ ਵਾਲੇ ਸਾਲ ਦੋ ਸਾਲ ਦੇ ਵਿੱਚ ਪਤਾ ਲੱਗਣਾ ਲੱਗ ਜੂਗਾ। ਅਤੇ ਪਰ ਹੁਣ ਇਹਦੇ ਬੂਟੇ ਦੀ ਸ਼ੇਪ ਵੀ ਬਹੁਤ ਸੋਹਣੀ ਬਣਦੀ ਜਾ ਰਹੀ ਹੈ ਅਤੇ ਬੂਟਾ ਵੱਧ ਵੀ ਬਹੁਤ ਵਧੀਆ ਤਰੀਕੇ ਨਾਲ ਰਿਹਾ। ਜੇ ਹੁਣ ਇਹ ਇੱਕ ਸਾਲ ਦੀ ਗਰੋਥ ਆ ਤਾਂ ਆਪਾਂ ਅਗਲੇ ਸਾਲ ਨੂੰ ਮੰਨ ਕੇ ਚੱਲਦੇ ਹਾਂ ਵੀ ਬਹੁਤ ਵਧੀਆ ਗਰੋਥ ਹੋਊਗੀ ਅਤੇ ਬਹੁਤ ਵਧੀਆ ਵਧੂਗਾ ਜੀ ਇਹ। ਇਹਨੂੰ ਢੱਕਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਇਹਦੀਆਂ ਟਿਪਸ ਦੁਬਾਰਾ ਫਿਰ ਚੱਲ ਪੈਂਦੀਆਂ ਨੇ ਜੀ, ਬਹੁਤ ਵਧੀਆ ਹੋ ਜਾਂਦਾ ਜੀ ਇਹ। ਧੰਨਵਾਦ ਜੀ।